ਤਾਂ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਹੋਈ ਹੈ। 12,091 ਵੋਟਾਂ ਦੇ ਫਰਕ ਦੇ ਨਾਲ ਆਪ ਦੇ ਹਰਮੀਤ ਸਿੰਘ ਸੰਧੂ ਜਿੱਤੇ ਨੇ। ਚੌਥੀ ਵਾਰ ਉਹ ਤਰਨਤਾਰਨ ਸੀਟ ਤੇ ਵਿਧਾਇਕ ਬਣੇ, ਜਿਸ ਤੋਂ ਬਾਅਦ ਪੂਰੀ ਪਾਰਟੀ ਦੇ ਵਿੱਚ ਖੁਸ਼ੀ ਦੀ ਲਹਿਰ ਆ। ਤਾਂ ਇਸ ਰਿਪੋਰਟ ਦੇ ਵਿੱਚ ਅਸੀਂ ਜਾਣਾਂਗੇ ਕਿ ਆਖਰ ਹਰਮੀਤ ਸਿੰਘ ਸੰਧੂ ਦਾ ਸਿਆਸੀ ਸਫ਼ਰ ਕਿਸ ਤਰ੍ਹਾਂ ਦਾ ਰਿਹਾ। ਸੜਕਾਂ ਤੇ ਪੈ ਰਹੇ ਭੰਗੜੇ, ਚੱਲ ਰਹੇ ਪਟਾਕੇ ਤੇ ਵੰਡੇ ਜਾ ਰਹੇ ਲੱਡੂ, ਇਹ ਜਸ਼ਨ ਹੈ ਤਰਨਤਾਰਨ ਜ਼ਿਮਨੀ ਚੋਣ ਦੀ ਜਿੱਤ ਦਾ। ਤੇ ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜਿਆਂ ਨੇ ਇੱਕ ਵਾਰ ਮੁੜ ਆਪ ਵਾਲਿਆਂ ਨੂੰ ਬਾਗੋ ਬਾਗ ਕਰ ਦਿੱਤਾ ਹੈ। 2022 ਤੋਂ ਬਾਅਦ ਸੂਬੇ ਦੇ ਵਿੱਚ ਕੁੱਲ 7 ਜ਼ਿਮਨੀ ਚੋਣਾਂ ਹੋਈਆਂ, ਜਿਸ ਦੇ ਵਿੱਚ 6 ਸੀਟਾਂ ਆਪ ਦੇ ਹਿੱਸੇ ਆਈਆਂ। ਆਪ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਮਗਰੋਂ ਖਾਲੀ ਹੋਈ ਸੀਟ ਤੇ ਸੱਤਵੀਂ ਜ਼ਿਮਨੀ ਚੋਣ ਸੀ, ਜੋ ਮੁੜ ਆਪ ਦੇ ਹਿੱਸੇ ਆਈ ਹੈ। ਆਪ ਦੇ ਹਰਮੀਤ ਸਿੰਘ ਸੰਧੂ 12,091 ਵੋਟਾਂ ਦੇ ਮਾਰਜਨ ਦੇ ਨਾਲ ਜਿੱਤੇ, ਜਦਕਿ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੁਖਵਿੰਦਰ ਕੌਰ ਰੰਧਾਵਾ ਰਹੇ, ਜਿਨ੍ਹਾਂ ਨੂੰ ਕੁੱਲ 30,558 ਵੋਟਾਂ ਹਾਸਲ ਹੋਈਆਂ। ਤੀਜੇ ਨੰਬਰ ਤੇ ਪਹਿਲੀ ਵਾਰ ਚੋਣ ਲੜ ਰਹੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਮਨਦੀਪ ਸਿੰਘ ਰਹੇ, ਜਿਨ੍ਹਾਂ ਨੂੰ ਕੁੱਲ 19,240 ਵੋਟਾਂ ਮਿਲੀਆਂ, ਪਰ ਮੁਕਾਬਲੇ ਤੋਂ ਬਾਹਰ ਰਹੇ। ਉਧਰ ਚੌਥੇ ਨੰਬਰ ਤੇ ਕਾਂਗਰਸ ਤੇ ਪੰਜਵੇਂ ਤੇ bjp ਰਹੀ, ਜਿਨ੍ਹਾਂ ਨੂੰ 15,078 ਅਤੇ 6239 ਵੋਟਾਂ ਪਈਆਂ। ਇੱਥੇ ਕਾਂਗਰਸ ਤੇ bjp ਦੀ ਤਾਂ ਜ਼ਮਾਨਤ ਹੀ ਜ਼ਬਤ ਹੋਈ ਹੈ, ਪਰ ਪਹਿਲੀ ਵਾਰ ਚੋਣ ਲੜ ਰਹੀ ਅੰਮ੍ਰਿਤਪਾਲ ਦੀ ਪਾਰਟੀ ਨੇ ਦੋ ਰਾਜਸੀ ਪਾਰਟੀਆਂ ਨੂੰ ਜ਼ਰੂਰ ਪਛਾੜਿਆ ਤੇ ਨਤੀਜਿਆਂ ਮਗਰੋਂ ਹਰ ਉਮੀਦਵਾਰ ਦਾ ਰਿਐਕਸ਼ਨ ਵੀ ਸਾਹਮਣੇ ਆਇਆ। ਤੇ ਜੇ ਅਸੀਂ ਗੱਲ ਹਰਮੀਤ ਸਿੰਘ ਸੰਧੂ ਦੀ ਕਰੀਏ ਤਾਂ ਉਹਨਾਂ ਨੇ ਟਵੀਟ ਕਰਕੇ ਤਰਨਤਾਰਨ ਵਾਸੀਆਂ ਦਾ ਧੰਨਵਾਦ ਕੀਤਾ ਹੈ। ਤੇ ਉਧਰ ਅੰਮ੍ਰਿਤਪਾਲ ਦੇ ਪਿਤਾ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਬੀਬੀਐਮਬੀ ਯੂਨੀਵਰਸਿਟੀ ਅਤੇ ਹੋਰ ਮੁੱਦੇ ਹੁਣ ਬਹੁਤ ਗੰਭੀਰ ਹੋ ਗਏ ਨੇ। ਇਹਨਾਂ ਸਾਰਿਆਂ ਦੇ ਲਈ ਅਸੀਂ ਤਕੜੇ ਹੋ ਕੇ ਲੜਾਈ ਲੜਾਂਗੇ, ਹਾਲਾਂਕਿ ਅਸੀਂ ਪਹਿਲਾਂ ਹੀ ਲੜ ਰਹੇ ਹਾਂ। ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਹੋਰ ਮਜ਼ਬੂਤ ਅਤੇ ਵਧੀਆ ਤਰੀਕੇ ਦੇ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਉਹਨਾਂ ਨੇ ਦਾਅਵਾ ਵੀ ਕੀਤਾ ਹੈ ਕਿ ਜਦੋਂ ਵੱਡੀਆਂ ਰਾਜਸੀ ਪਾਰਟੀਆਂ ਭਾਜਪਾ ਅਤੇ ਕਾਂਗਰਸ ਤੋਂ ਅੱਗੇ ਰਹਿਣਾ ਸਾਡੇ ਲਈ ਬਹੁਤ ਵੱਡੀ ਗੱਲ ਹੈ। ਉਹਨਾਂ ਕਿਹਾ ਕਿ ਇਹਨਾਂ ਪਾਰਟੀਆਂ ਦੇ ਵੱਖ-ਵੱਖ ਰਾਜਾਂ ਤੋਂ ਮੁੱਖ ਮੰਤਰੀ ਪ੍ਰਚਾਰ ਦੇ ਲਈ ਵੀ ਆਏ, ਪਰ ਅਸੀਂ ਬਿਨਾਂ ਸਾਧਨਾਂ ਤੋਂ ਇਹ ਮੁਕਾਮ ਹਾਸਲ ਕੀਤਾ, ਜੋ ਸਾਡੀ ਪਾਰਟੀ ਨੂੰ ਕਾਫੀ ਵੱਡਾ ਹੁੰਗਾਰਾ ਮਿਲਿਆ। ਉਧਰ ਮਨਦੀਪ ਸਿੰਘ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਇਸ ਚੋਣ ਦੇ ਵਿੱਚ ਹਾਰ ਦਾ ਵੀ ਕਾਰਨ ਦੱਸਿਆ।
ਦੇਖੋ, ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲਓ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ, ਹਨਾ? ਜਿੰਨੇ ਵੀ ਲੜਕੇ ਸੀ ਨੀਚੇ, ਮੇਰੇ ਵਰਕਰ ਸੀ, ਮੇਰੇ ਵੀਰ ਭਰਾ ਨੇ ਸਾਰਾ, ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ। ਕਿਸੇ ਨੂੰ ਵੋਟ ਪਾਉਣ ਨਹੀਂ ਆਉਣ ਦਿੱਤਾ ਉਹਨਾਂ ਨੂੰ ਤੇ ਕਹਿ ਲਓ ਕਾਫੀ ਧੱਕੇਸ਼ਾਹੀ ਹੋਈ ਹੈ ਤੇ ਬਹੁਤ ਜ਼ਿਆਦਾ ਕਹਿ ਲਓ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹਿ ਲਓ ਕਿ ਜਿਹੜਾ ਹਾਈ ਜਿਹੜੀ ਸਰਕਾਰਾਂ, ਉਹਨਾਂ ਧੱਕੇਸ਼ਾਹੀ ਬਹੁਤ ਜ਼ਿਆਦਾ ਰਹੀ ਹੈ, ਤਦ ਕਰਕੇ ਨਤੀਜੇ ਇਹ ਵਾਲੇ ਆ ਰਹੇ।
ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਵੀ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਧੱਕੇਸ਼ਾਹੀ ਹੋਈ ਹੈ, ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਇਸ ਵੇਲੇ ਚੱਲਦੀ ਪਈ, ਕਾਂਗਰਸ ਤੀਜੇ, ਤੁਸੀਂ ਚੌਥੇ ਨੰਬਰ ਤੇ। ਲੇਕਿਨ ਇੱਕ ਟਾਈਮ ਸੀ ਜਦੋਂ ਅੰਮ੍ਰਿਤਪਾਲ ਸਿੰਘ, ਲੋਕ ਸਭਾ ਚੋਣਾਂ ਹੋਈਆਂ ਸੀ, ਅੰਮ੍ਰਿਤਪਾਲ ਸਿੰਘ ਵਨ ਸਾਈਡਡ ਮੁਕਾਬਲਾ ਸਾਹਮਣੇ ਆਇਆ ਸੀ। ਤੇ ਕੀ ਕਾਰਨ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜੀ ਪੰਥਕ ਜਥੇਬੰਦੀਆਂ ਦੀ ਵੀ ਤੁਹਾਨੂੰ ਹਮਾਇਤ ਸੀ, ਚੌਥੇ ਨੰਬਰ ਤੇ ਆਉਣ ਦਾ ਕੀ ਲੱਗ ਰਿਹਾ ਤੁਹਾਨੂੰ ਇਸ ਵੇਲੇ?
ਦੇਖੋ, ਹਜੇ VOTING ਚੱਲਦੀ ਪਈ ਹੈ, ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ, ਹਨਾ? ਇਹ ਹਜੇ ਚੱਲ ਰਿਹਾ ਵਾ, ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ, ਠੀਕ ਹੈ, ਕਿੰਨੇ ਨੰਬਰ ਤੇ ਆ ਰਹੇ, ਕਿੰਨੇ ਤੇ ਨਹੀਂ ਆ ਰਿਹਾ। ਤੇ ਬਾਕੀ ਹੌਸਲਾ ਰੱਖੋ, ਕੋਈ ਗੱਲ ਨਹੀਂ, ਇਹ ਚੜ੍ਹਦੀ ਕਲਾ 'ਚ ਰਵਾਂਗੇ, ਕੋਈ ਗੱਲ ਨਹੀਂ।
ਫਿਰ ਵੀ ਜਿਹੜਾ ਥੋੜਾ ਪਛੜਨ ਦਾ ਕੀ ਕਾਰਨ ਮੰਨਦੇ ਹੋ?
ਕਾਰਨ ਦੇਖੋ, ਸਰਕਾਰਾਂ ਦਾ ਕਹਿ ਲਓ ਦਬਦਬਾ ਕਹਿ ਲਓ, ਕਿਸੇ ਨੂੰ ਬਾਹਰ ਨਹੀਂ ਆਉਣ ਦੇਣਾ ਘਰੋਂ ਵੋਟ ਪਾਉਣ 'ਚ, ਹਨਾ? ਤੇ ਕਿਤੇ ਨਾ ਧੱਕੇਸ਼ਾਹੀ ਬਹੁਤ ਜ਼ਿਆਦਾ ਸਰਕਾਰਾਂ ਨੇ ਕੀਤੀ ਹੈ, ਜੋ ਕਿ ਮੇਰੇ ਨਾਲ ਤੁਰਦਾ ਸੀ ਉੱਤੇ ਪਰਚੇ ਪਾ ਦਿੰਦੀਆਂ ਸਰਕਾਰਾਂ, ਹਨਾ? ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਨਾਲ।
ਅੱਛਾ, ਇਹ ਪੰਥਕ ਹਲਕਾ ਹੈ, ਹੁਣ ਪੰਥਕ ਉਮੀਦਵਾਰ ਨੂੰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਮਤ ਦਿੱਤੀ, ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ।
ਨਹੀਂ ਜੀ ਨਹੀਂ, ਪੂਰਾ ਫਤਵਾ ਦੇ ਰਹੇ, ਕੋਈ ਇਹੋ ਜਿਹੀ ਗੱਲ ਨਹੀਂ, ਨਾ ਘਬਰਾਉਣ ਦੀ ਲੋੜ ਹੈ ਤੇ ਘਬਰਾਈ ਦੀ ਨਹੀਂ ਹੁੰਦਾ, ਘਬਰਾ ਕੇ ਕੀ ਮਿਲਣਾ, ਕੁਝ ਵੀ ਨਹੀਂ, ਹਨਾ? ਆਪਾਂ ਚੜ੍ਹਦੀ ਕਲਾ 'ਚ ਰਹਿਣਾ ਵਾ ਤੇ ਗਾਂਹ 2027 ਵੀ ਤੇ ਆ ਰਹੀ ਆ।
ਉਧਰ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰਾ ਅਰਸ਼ਦੀਪ ਕਲੇਰ ਦੇ ਵੱਲੋਂ ਵੀ ਇਸ ਚੋਣ ਨੂੰ ਲੈ ਕੇ ਇੱਕ ਬਿਆਨ ਸਾਂਝਾ ਕੀਤਾ, ਜਿੱਥੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਡਿੱਗ ਰਹੇ ਗ੍ਰਾਫ ਨੂੰ ਉੱਚਾ ਉਠਾਉਣ ਦੀ ਗੱਲ ਵੀ ਆਖੀ ਹੈ।
ਦੇਖੋ, ਸਭ ਤੋਂ ਪਹਿਲਾਂ ਧੰਨਵਾਦ ਕਰਨਾ ਬਣਦਾ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਤੇ ਤਰਨ ਤਾਰਨ ਦੀ ਉਪ ਚੋਣ ਦੇ ਵਿੱਚ ਪਾਰਟੀ ਲਈ ਡਟ ਕੇ ਮਿਹਨਤ ਕੀਤੀ। ਚਾਹੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਡੰਡਾ ਤੰਤਰ ਦੇ ਜ਼ੋਰ ਤੇ, ਸਰਕਾਰੀ ਮਸ਼ੀਨਰੀ ਦੇ ਦੁਰਉਪਯੋਗ ਦੇ ਜ਼ੋਰ ਤੇ ਮਾਤਰ 10,000 ਵੋਟਾਂ ਤੇ ਚੋਣਾਂ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ, ਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਤੇ ਲੋਕਾਂ ਨੇ 2027 ਦੀਆਂ ਚੋਣਾਂ ਲਈ ਅੱਜ ਮੋਹਰ ਲਾ ਦਿੱਤੀ ਹੈ ਕਿ ਲੋਕਾਂ ਦੀ ਪਹਿਲੀ ਪਸੰਦ ਸ਼੍ਰੋਮਣੀ ਅਕਾਲੀ ਦਲ ਹੈ, ਕਿਉਂਕਿ ਲੋਕ ਪੰਜਾਬ ਦੀ ਤਰੱਕੀ ਚਾਹੁੰਦੇ ਨੇ, ਲੋਕ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਨੇ, ਖੇਡਾਂ ਚਾਹੁੰਦੇ ਨੇ, ਨੌਜਵਾਨ ਨੌਕਰੀ ਚਾਹੁੰਦਾ। ਤੇ ਸਾਰੇ ਸਵਾਲਾਂ ਦਾ ਜਵਾਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ, ਤਰਨ ਤਾਰਨ ਤੋਂ ਵੱਡਾ ਪੰਥਕ ਹਲਕਾ ਤਾਂ ਕੋਈ ਨਹੀਂ। ਤੇ ਜਿਹੜੀਆਂ ਧਿਰਾਂ ਦਾ ਮਕਸਦ ਹੀ ਇਕੱਲਾ ਇਸ ਵਾਸਤੇ ਚੋਣ ਲੜਨਾ ਹੈ ਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣਾ ਹੈ, ਅੱਜ ਇਸ ਪੰਥਕ ਹਲਕੇ ਨੇ ਉਹਨਾਂ ਨੂੰ ਵੀ ਜਵਾਬ ਦੇ ਦਿੱਤਾ ਕਿ ਪੰਥ ਦੀ ਕਚਹਿਰੀ ਦੇ ਵਿੱਚ ਵੀ ਇਕੱਲਾ ਸ਼੍ਰੋਮਣੀ ਅਕਾਲੀ ਦਲ ਪ੍ਰਵਾਨ। ਤੇ ਅੱਜ ਮੈਂ ਹੈਰਾਨ ਹਾਂ ਕਿ ਜਿਹੜੇ ਉਸ ਧਿਰ ਦੇ ਕੈਂਡੀਡੇਟ ਹੈ, ਕਿਉਂਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ, ਪਰ ਭਾਈ ਮਨਦੀਪ ਸਿੰਘ ਨੇ ਆਪਣੇ ਮੂੰਹ ਨਾਲ ਮੰਨਿਆ ਕਿ ਜੇ ਮੈਂ ਚੋਣਾਂ ਨਾ ਲੜਦਾ ਤਾਂ ਉਰੇ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਜਿੱਤ ਜਾਣਾ ਸੀ। ਉੱਥੋਂ ਸਪਸ਼ਟ ਹੋ ਜਾਂਦਾ ਹੈ ਕਿ ਇਹ ਧਿਰਾਂ ਏਜੰਸੀਆਂ ਦੇ ਇਸ਼ਾਰੇ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਵਾਸਤੇ ਚੋਣ ਲੜਦੀਆਂ ਨੇ।
ਉਧਰ ਜਿੱਤ ਮਗਰੋਂ ਪਾਰਟੀ 'ਚ ਜਸ਼ਨ ਦਾ ਮਾਹੌਲ ਬਣਿਆ ਹੋਇਆ ਹੈ। ਖਾਸ ਤੌਰ ਤੇ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਦਾ ਧੰਨਵਾਦ ਕੀਤਾ ਗਿਆ ਅਤੇ ਵਿਰੋਧੀਆਂ ਦੇ ਨਿਸ਼ਾਨੇ ਸਾਧੇ ਗਏ ਨੇ।
ਪੰਜਾਬ ਦੀ ਜਨਤਾ ਦੀ ਮੋਹਰ ਹੈ ਪੰਜਾਬ ਸਰਕਾਰ ਦੇ ਮਾਨਯੋਗ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਸਰਕਾਰ ਚੱਲ ਰਹੀ ਹੈ 3.5 ਸਾਲਾਂ ਤੋਂ, ਉਹਨਾਂ ਦੇ ਕੰਮਾਂ ਦੇ ਉੱਪਰ, ਵਿਕਾਸ ਦੇ ਉੱਪਰ ਤਰਨਤਾਰਨ ਦੀ ਜਨਤਾ ਨੇ ਮੋਹਰ ਲਗਾਈ ਹੈ। ਔਰ ਇਸ ਦੇ ਨਾਲ ਹੀ ਜੋ ਦੂਜੀਆਂ ਵਿਰੋਧੀ ਪਾਰਟੀਆਂ ਪਿਛਲੇ ਲੰਬੇ ਸਮੇਂ ਤੋਂ ਕੂੜ ਪ੍ਰਚਾਰ ਕਰ ਰਹੀਆਂ ਸੀਗੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ bjp ਹੈ, ਉਹਨਾਂ ਦੀਆਂ ਜ਼ਮਾਨਤਾਂ ਨੇ ਜਿਹੜੀਆਂ ਉਹ ਜ਼ਬਤ ਹੋਈਆਂ ਨੇ, ਜਿਸ ਤੋਂ ਸਪਸ਼ਟ ਜ਼ਾਹਰ ਹੋ ਜਾਂਦਾ ਕਿ ਪੰਜਾਬ ਦੀ ਜਨਤਾ ਇਹਨਾਂ ਪਾਰਟੀਆਂ ਨੂੰ ਨਕਾਰ ਚੁੱਕੀ। ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਧਰਮਾਂ, ਮਜ਼ਹਬਾਂ, ਫਿਰਕਿਆਂ ਦੇ ਨਾਂ ਦੇ ਉੱਪਰ ਵੰਡਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ, ਜਿਹੋ ਜਿਹੀ ਸ਼ਬਦਾਵਲੀ ਦਲਿਤ ਭਾਈਚਾਰੇ ਦੇ ਖਿਲਾਫ ਉਹਨਾਂ ਦੇ ਪ੍ਰਧਾਨ ਨੇ ਵਰਤੀ, ਕਾਂਗਰਸ ਪਾਰਟੀ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ। ਔਰ ਵਿਸ਼ੇਸ਼ ਤੌਰ ਤੇ bjp ਨੇ, ਜਿਹੜੀ ਕਿ ਪੰਜਾਬ ਔਰ ਪੰਜਾਬੀਅਤ ਨੂੰ ਹਮੇਸ਼ਾ ਸੱਟ ਮਾਰਨ ਦੀ, ਢਾਹ ਲਾਉਣ ਦਾ ਕੰਮ ਕਰਦੀ ਰਹੀ ਹੈ, ਉਹਨਾਂ ਨੂੰ ਵੀ bjp ਨੂੰ ਬੜੇ ਕਲੈਰਿਟੀ ਦੇ ਨਾਲ ਤਰਨਤਾਰਨ ਦੇ ਲੋਕਾਂ ਨੇ ਨਕਾਰ ਦਿੱਤਾ। ਔਰ ਸਭ ਤੋਂ ਇੰਪੋਰਟੈਂਟ, ਜਿਹੜੀ ਇਹ ਲੰਬੇ ਸਮੇਂ ਤੋਂ ਕਹਿੰਦੇ ਆ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਸਰਕਾਰ ਦੀ ਗਵਰਨੈਂਸ ਦੇ ਬਾਰੇ, ਸਾਡੇ ਗਵਰਨੈਂਸ ਦੇ ਮਾਡਲ ਦੇ ਬਾਰੇ, ਇੱਕ ਚੀਜ਼ ਅੱਜ ਇਹਨਾਂ ਨੂੰ ਸਪਸ਼ਟ ਹੋ ਗਈ ਕਿ ਚਾਹੇ ਪਹਿਲਾਂ ਜਲੰਧਰ ਵੈਸਟ ਦੀ ਇਲੈਕਸ਼ਨ ਸੀ, ਜਿਹੜੀ ਕਿ ਇੱਕ ਦਲਿਤ ਰਿਜ਼ਰਵ ਸੀਟ ਸੀ, ਬਹੁ ਗਿਣਤੀ ਉੱਥੇ ਦਲਿਤ ਭਾਈਚਾਰੇ ਦੀ ਵੋਟ ਸੀ, ਤੇ ਚਾਹੇ ਉਸ ਤੋਂ ਬਾਅਦ ਲੁਧਿਆਣੇ ਸੰਜੀਵ ਅਰੋੜਾ ਜੀ ਦੀ ਲੁਧਿਆਣਾ ਵੈਸਟ ਦੀ ਇਲੈਕਸ਼ਨ ਸੀ, ਜਿਹੜੀ ਕਿ ਇੱਕ ਪਿਓਰਲੀ ਅਰਬਨ ਸੀਟ ਸੀ, ਤੇ ਹੁਣ ਤਰਨਤਾਰਨ ਜਿਹੜੀ ਕਿ ਪਿਓਰਲੀ ਪੰਥਕ ਸੀਟ ਹੈ। ਤਿੰਨ ਅਲੱਗ-ਅਲੱਗ ਜੋ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੀਆਂ ਸੀਟਾਂ, ਅਲੱਗ-ਅਲੱਗ ਮਜ਼ਹਬਾਂ, ਫਿਰਕਿਆਂ ਤੇ ਲਾਈਫ ਸਟਾਈਲਸ ਵਾਲੀਆਂ ਸੀਟਾਂ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸੋਚ ਦੇ ਲੋਕ ਰਹਿੰਦੇ ਨੇ ਤਿੰਨਾਂ ਸੀਟਾਂ ਦੇ ਵਿੱਚ, ਟੋਟਲੀ ਡਿਫਰੈਂਟ। ਇੱਕ ਦਲਿਤ ਭਾਈਚਾਰੇ ਦੀ ਮੈਜੋਰਿਟੀ ਵਾਲੀ, ਦੂਜੀ ਹਿੰਦੂ ਅਰਬਨ ਭਾਈਚਾਰੇ ਦੀ ਮੈਜੋਰਿਟੀ ਵਾਲੀ ਤੇ ਤੀਜੀ ਪੰਥਕ ਸਿੱਖ ਭਾਈਚਾਰੇ ਦੀ ਮੈਜੋਰਿਟੀ ਵਾਲੀ। ਤਿੰਨਾਂ ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਇਹ ਦਰਸਾਉਂਦੀ ਹੈ, ਇਹ ਕਲੀਅਰ ਕਰਦੀ ਹੈ ਕਿ ਆਮ ਆਦਮੀ ਪਾਰਟੀ ਅੱਜ ਹਰ ਮਜ਼ਹਬ, ਹਰ ਧਰਮ, ਹਰ ਫਿਰਕੇ, ਹਰ ਵਰਗ ਦੀ ਪਸੰਦੀਦਾ ਪਾਰਟੀ ਹੈ, ਜਿਹੜੀ ਪਹਿਲੀ ਪਸੰਦ ਹੈ ਜਿਹੜੀ।
ਇਸ ਦੇ ਨਾਲ ਹੀ ਮਨੀਸ਼ ਸਿਸੋਦੀਆ ਜਿਹੜੇ ਕਿ ਚੰਡੀਗੜ੍ਹ ਦੇ ਆਮ ਆਦਮੀ ਪਾਰਟੀ ਦੇ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਨੇ ਪਾਰਟੀ ਨੂੰ ਵਧਾਈਆਂ ਦਿੱਤੀਆਂ।
मैं आम आदमी पार्टी के सभी कार्यकर्ताओं को, लीडर्स को, सबको बहुत बधाई देना चाहता हूं कि तरनतारन में सबने बहुत मेहनत की और तरनतारन की सीट को वापस आम आदमी पार्टी के खाते में लाना एक बहुत बड़ी बात है।
मेरे लिए व्यक्तिगत रूप से, अरविंद केजरीवाल जी के लिए, आम आदमी पार्टी के लिए ये किसी अहंकार का विषय नहीं है, लेकिन अगर हम बहुत सूक्ष्मता से इसको देखेंगे तो पंजाब की जनता ने एक बार फिर अकाली दल या कांग्रेस या bjp सबको नकार दिया है। और मैं इसे देखूं तो लुधियाना में चुनाव हुआ, शहरी सीट है, वहां मिक्स वोटर है, हिंदू, punjabi, सिख, मुस्लिम, सब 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 कम्युनिटी के लोग हैं। शहरी सीट है, उस पर बम्पर जीत दिलाई, ऐतिहासिक जीत दिलाई पंजाब की जनता ने। और उसके बाद अभी तरनतारन में जो एकदम विलेज की सीट है, वहां पर ऐतिहासिक जीत दिलाई। तो ये सब प्रमाण है कि पंजाब की जनता के दिल में अरविंद केजरीवाल जी, भगवंत मान जी सब दिल में बसे हुए हैं।
ਹੁਣ ਇੱਕ ਨਜ਼ਰ ਮਾਰ ਲੈਂਦੇ ਹਾਂ ਸੀਟ ਜਿੱਤਣ ਵਾਲੇ ਹਰਮੀਤ ਸੰਧੂ ਦੇ ਸਿਆਸੀ ਸਫ਼ਰ ਤੇ। ਦਰਅਸਲ ਹਰਮੀਤ ਸੰਧੂ ਨੇ ਆਪਣੇ ਸਿਆਸੀ ਸਫ਼ਰ ਦੀ ਸ਼ੁਰੂਆਤ 1997 ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਵੇਲੇ ਕੀਤੀ ਸੀ। ਜਦੋਂ ਅਕਾਲੀ ਦਲ ਨੇ ਉਹਨਾਂ ਨੂੰ 2002 ਦੇ ਵਿੱਚ ਟਿਕਟ ਨਾ ਦਿੱਤੀ ਤਾਂ ਉਹਨਾਂ ਨੇ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜੀ ਅਤੇ ਜਿੱਤ ਪ੍ਰਾਪਤ ਕੀਤੀ। ਇਸ ਦੇ ਨਾਲ ਹੀ ਉਹਨਾਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਜੇਤੂ ਰਹਿਣ ਤੇ ਵੀ ਉਸ ਵੇਲੇ ਦੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਦਬਾਅ ਹੇਠ ਕਾਂਗਰਸ ਪਾਰਟੀ 'ਚ ਸ਼ਾਮਲ ਹੋਣ ਤੋਂ ਇਨਕਾਰ ਕਰਦਿਆਂ ਅਕਾਲੀ ਦਲ 'ਚ ਸ਼ਾਮਲ ਹੋਣ ਨੂੰ ਪਹਿਲ ਦਿੱਤੀ, ਜਿਸ ਦੇ ਨਾਲ ਉਹ ਬਾਦਲ ਪਰਿਵਾਰ ਦੇ ਨੇੜੇ ਹੋਣ 'ਚ ਸਫਲ ਰਹੇ। 2007 ਅਤੇ 2012 ਦੀ ਚੋਣ ਉਹਨਾਂ ਨੇ ਅਕਾਲੀ ਦਲ ਵੱਲੋਂ ਲੜੀ ਅਤੇ ਜਿੱਤ ਪ੍ਰਾਪਤ ਕੀਤੀ। 2017 ਅਤੇ 2022 ਦੇ ਵਿੱਚ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। 2022 'ਚ ਉਹ ਆਪ ਦੇ ਕਸ਼ਮੀਰ ਸਿੰਘ ਸੋਹਲ ਕੋਲੋਂ ਹਾਰ ਗਏ ਸਨ। ਇਸ ਮਗਰੋਂ ਉਹ ਜੁਲਾਈ ਮਹੀਨੇ ਦੇ ਵਿੱਚ ਅਕਾਲੀ ਦਲ ਛੱਡ ਕੇ ਆਪ ਦਾ ਪੱਲਾ ਫੜਦੇ ਨੇ ਅਤੇ ਆਪ ਦੇ ਵੱਲੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾਂਦਾ ਹੈ ਤੇ ਉਹ ਵੱਡੀ ਜਿੱਤ ਦਰਜ ਕਰਦੇ ਨੇ ਤੇ ਚੌਥੀ ਵਾਰ ਤਰਨਤਾਰਨ ਤੋਂ ਵਿਧਾਇਕ ਬਣਦੇ ਨੇ। ਉਧਰ ਜਾਂਦੇ ਜਾਂਦੇ ਇੱਕ ਨਜ਼ਰ ਅਸੀਂ ਆਜ਼ਾਦ ਉਮੀਦਵਾਰਾਂ ਤੇ ਵੀ ਮਾਰਦੇ ਹਾਂ। ਦਰਅਸਲ ਇਸ ਚੋਣ ਦੇ ਵਿੱਚ 15 ਉਮੀਦਵਾਰਾਂ ਦੇ ਵਿੱਚ ਕਈ ਆਜ਼ਾਦ ਵੀ ਰਹੇ, ਜਿਨ੍ਹਾਂ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਦੇ ਵੱਲੋਂ ਵੀ ਚੋਣ ਲੜੀ ਗਈ ਸੀ, ਤਾਂ ਉਸਨੇ ਵੀ ਆਪਣਾ ਇੱਕ ਦਰਦ ਦੱਸਿਆ ਕਿ ਆਖਰ ਕੀ ਹਾਰ ਦਾ ਕਾਰਨ ਹੈ, ਉਸ ਦਾ ਕੀ ਕਹਿਣਾ, ਉਹ ਵੀ ਸੁਣ ਲੈਂਦੇ ਹਾਂ।
ਆ ਰਹੇ ਆ, ਕਿਸ ਤਰ੍ਹਾਂ ਦਾ ਲੱਗਣ ਦਿਆ ਵਾ, ਕੀ ਆ?
ਰਿਜ਼ਲਟ ਤੇ ਦੁੱਖ ਤੇ ਹੁੰਦਾ ਹੀ ਆ ਬੰਦੇ ਨੂੰ ਜੀ, ਜਦੋਂ ਬੰਦਾ ਹਾਰ ਹੋਵੇ ਜਾਂ ਬੰਦੇ ਨੂੰ ਘੱਟ ਵੋਟਾਂ ਪੈਣ, ਮਿਹਨਤ ਕੀਤੀ ਹੋਵੇ ਤੇ ਬੰਦਾ ਕਹਿੰਦਾ ਹੀ ਆ ਕਿ ਮੈਂ 30,000 ਦੀ ਕਮੇਟੀ ਚੱਕੀ ਆ, ਮੇਰਾ 30,000 ਰੁਪਈਆ, ਇਹਨਾਂ ਦਾ 30-30 ਕਰੋੜ ਰੁਪਈਆ, ਇਹਨਾਂ ਲੀਡਰਾਂ ਨੇ ਮੈਂ 30,000 ਰੁਪਏ ਨਾਲ ਪੜਨੇ ਪਾਇਆ ਪਿਆ ਵਾ। ਕੀ ਮੋਦੀ ਹੋ ਗਿਆ, ਕੀ ਇਹ ਭਗਵੰਤ ਮਾਨ ਸਾਹਿਬ ਹੋ ਗਏ, ਕੀ ਆਮ ਆਦਮੀ ਪਾਰਟੀ, ਕੀ ਜਿਹੜੀਆਂ ਮਰਜ਼ੀ ਬਹੁਜਨ ਸਮਾਜ ਪਾਰਟੀ ਜਿਹੜੀ ਵੀ ਲਾ ਲਓ, ਕਾਂਗਰਸ, bjp, ਅਕਾਲੀ ਦਲ, ਜਿਹੜੀ ਮਰਜ਼ੀ ਲਾ ਲਓ, ਸਾਰੀਆਂ ਪਾਰਟੀਆਂ 30,000 ਰੁਪਏ ਨਾਲ ਮੈਂ ਪੜਨੇ ਪਾਤੀਆਂ। ਕਿਉਂ ਕਿ ਸਾਡੇ ਬੱਚੇ, ਪੰਜਾਬ ਦੇ ਬੱਚੇ ਯੂਨੀਵਰਸਿਟੀ ਵਿੱਚ ਕੁੱਟੇ ਜਾ ਰਹੇ ਆ, ਉਹਨਾਂ ਨਾਲ ਧੱਕਾ ਹੋ ਰਿਹਾ। ਇਹ ਇੱਥੇ ਵੋਟਾਂ ਨੂੰ ਪਏ ਆ। 2000 2027 ਦੇ ਵਿੱਚ ਮੈਂ ਕਹਿੰਦਾ ਕਿਸੇ ਪਾਰਟੀ ਨੂੰ ਨਾ ਜਿਤਾਓ, ਸਾਰੇ ਆਜ਼ਾਦ ਜਿਤਾਓ। ਇੱਕ ਵਾਰੀ ਇਹਨਾਂ ਨੂੰ ਪਤਾ ਤਾਂ ਲੱਗੇ ਯਾਰ, ਤੁਹਾਡੇ ਹੱਥੋਂ ਤਾਕਤ ਆ, ਉਹ ਵੋਟ ਦੀ ਤਾਕਤ ਆ ਵੀ ਜਿਹੜੀ ਦੁਨੀਆ ਨੂੰ ਹਿਲਾ ਸਕਦੀ ਆ, ਕਿਸੇ ਲੀਡਰ ਨੂੰ, ਕਿਸੇ ਵੀ ਮੰਤਰੀ ਨੂੰ, ਕਿਸੇ ਪ੍ਰਸ਼ਾਸਨ ਨੂੰ, ਕਿਸੇ ਨੂੰ ਵੀ, ਕਿਉਂਕਿ ਤੁਹਾਡਾ ਲੋਕਤੰਤਰ ਹੈ। ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਸੀਗਾ, ਉਹਦੇ ਵਿੱਚ ਲਿਖਿਆ ਸੀਗਾ, ਪੜ੍ਹੋ ਲਿਖੋ ਆਗੇ ਬੜ੍ਹੋ, ਸੰਘਰਸ਼ ਕਰੋ। ਨਾ ਤੇ ਸਾਡੇ ਬੱਚਿਆਂ ਨੂੰ ਸੰਘਰਸ਼ ਕੀਤਾ ਜਾਂਦਾ, ਨਾ ਤੇ ਸਾਡੇ ਬੱਚੇ ਪੜ੍ਹੇ ਲਿਖੇ ਜਾਂਦੇ ਪਏ ਆ। ਇਸ ਤਰ੍ਹਾਂ ਸਾਡੇ ਬੱਚਿਆਂ ਨਾਲ ਬੜਾ ਧੱਕਾ ਹੋ ਰਿਹਾ। ਜਦੋਂ ਹੜ੍ਹ ਪੀੜਤ ਹੋਏ ਸੀਗੇ, ਹਰ ਕੋਈ ਧਰਮ, ਹਰ ਕੋਈ ਬੰਦਾ ਉੱਠ ਕੇ ਉੱਥੇ ਜਾ ਕੇ ਰਾਸ਼ਨ ਵੰਡਣ ਗਿਆ ਕਿ ਮੇਰੇ ਨੰਬਰ ਬਣ ਜਾਣ, ਮੇਰੇ ਨੰਬਰ ਬਣ ਜਾਣ। ਐਤਕੀ ਕੋਈ ਨਹੀਂ ਗਿਆ ਯਾਰ। ਐਤਕੀ ਕਿਉਂ ਨਹੀਂ ਗਿਆ? ਕਿਉਂਕਿ ਇੱਥੇ ਬੱਚਿਆਂ ਦਾ ਮਸਲਾ ਸੀਗਾ, ਸਾਨੂੰ ਕੀ ਲੈਣਾ ਦੇਣਾ। ਔਰ ਜੇ ਸਾਡੇ ਪੰਜਾਬ ਚੋਂ ਸਿੱਖਿਆ ਖੋਹੀ ਜਾ ਰਹੀ ਆ ਤੇ ਅਸੀਂ ਕੀ ਕਰ ਰਹੇ ਹਾਂ? ਹਰ ਇੱਕ ਬੰਦਾ ਸੋਚਦਾ ਮੇਰਾ ਬੱਚਾ ਪੜ੍ਹ ਲਿਖ ਕੇ ਬਾਹਰ ਜਾਵੇ, ਮੇਰਾ ਬੱਚਾ ਪੜ੍ਹਿਆ ਲਿਖਿਆ ਲੋਕੇਸ਼ਨ ਲਗਾਏ, ਆਪਣੀ ਸਹੀ ਜਗ੍ਹਾ ਤੇ ਪਹੁੰਚੇ। ਇਹ ਲੋਕਾਂ ਨੇ, ਲੀਡਰਾਂ ਨੇ ਤੁਹਾਡੇ ਬੱਚਿਆਂ ਨੂੰ ਜਿੰਦਾਬਾਦ ਮੁਰਦਾਬਾਦ ਕਰਨ ਵਾਸਤੇ ਰੱਖਿਆ, ਹੋਰ ਕੁਝ ਨਹੀਂ ਕਰਨ ਵਾਸਤੇ ਰੱਖਿਆ, ਨਾ ਇਹ ਕਦੀ ਅੱਗੇ ਵਧਣ ਦੇਣਗੇ। ਮੇਰੇ ਇੱਕ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਮੂਹਰੇ, 2027 ਦੇ ਵਿੱਚ ਤੁਸੀਂ ਆਪਣੀ ਤਾਕਤ ਦਿਖਾ ਦਿਓ। ਇਹ ਤਰਨ ਤਾਰਨ ਵਾਲਿਓ, ਤੁਸੀਂ ਮੈਨੂੰ ਭਾਵੇਂ ਇੱਥੋਂ ਹਰਾ ਦੋਗੇ ਨਾ, ਪਰ ਆਪਣੇ ਕੰਮ ਕਰਾ ਕੇ ਦਿਖਾ ਦਿਓ। ਅੱਜ ਵੀ ਲੱਖਾਂ ਹੀ ਐਕਸੀਡੈਂਟ ਹੋਏ ਆ, ਲੋਕੀ ਰੋਂਦੇ ਪਏ ਆ, ਸੜਕਾਂ 'ਚ ਰੋਂਦੇ ਪਏ ਆ, ਕਈਆਂ ਨੂੰ ਧੱਕੇ ਹੋਏ ਆ। ਔਰ ਜੇ ਪੰਜਾਬ ਵਿੱਚ ਕਹੀਏ ਨੌਕਰੀ, ਕਿਸੇ ਕੋਲ ਨੌਕਰੀ ਨਹੀਂ ਹੈਗੀ, ਸਾਰੇ ਬੇੜਾ ਗਰਕ ਹੋਇਆ ਪਿਆ। ਅਸੀਂ ਕਿੱਧਰ ਜਾਈਏ? ਸਾਨੂੰ ਕੋਈ ਹਾਲਾਤ ਨਹੀਂ ਲੱਭਦੇ। ਮੈਂ ਕਹਿੰਦਾ ਤੁਸੀਂ ਲੜੋ, ਮੇਰੇ ਐਸਸੀ ਸਮਾਜ ਭਾਈਚਾਰਾ, ਮੇਰੇ ਬਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ ਔਰ ਸਿੱਖ ਸਮਾਜ ਲੜਨ, ਸਾਰੇ ਜਾਣੇ ਲੜਨ। ਔਰ ਜਿਹੜੇ ਸਾਡੇ ਵੀ ਸਾਰੇ ਭਰਾ ਹੈਗੇ ਆ ਔਰ ਮਜ਼੍ਹਬੀ ਸਿੱਖ ਸਾਡੇ ਸਿੰਘ ਭਾਈ ਆ, ਅਸੀਂ ਉਹਨਾਂ ਦੇ ਨਾਲ ਖੜੇ ਆ। ਸਾਡੀ ਕੌਮ ਨੂੰ ਟਾਂਚ ਕੀਤੀ ਜਾਂਦੀ ਹੈ, ਸਾਡੀ ਕੌਮ ਨੂੰ ਟਾਰਗੇਟ ਕੀਤਾ ਜਾਂਦਾ। ਜਣਾ ਖਣਾ ਉੱਠ ਕੇ ਮੂੰਹ ਚੁੱਕ ਕੇ ਕੁਛ ਦਾ ਕੁਛ ਬੋਲ ਦਿੰਦਾ ਵਾ। ਅਸੀਂ ਉਹਨਾਂ ਦੇ ਇੱਥੇ ਜੁੱਤੀਆਂ ਆਂਦੀਆਂ ਮਾਰਨੀਆਂ ਨਾ, ਸਿਰ ਗੰਜੇ ਕਰ ਦੇਣੇ ਆ। ਔਰ ਇੱਕ ਗੱਲ ਕਹਿਣਾ ਚਾਹੁੰਦੇ ਵੀ ਇਹ ਜਿਹੜਾ ਜਾਤ ਪਾਤ ਦਾ ਮਸਲਾ ਇਹ ਨਾ ਕਰੋ। ਅਸੀਂ ਤਾਂ ਸਾਰਿਆਂ ਨੂੰ ਇੰਡੀਅਨ ਬਣਾਉਣਾ ਚਾਹੁੰਦੇ ਹਾਂ, ਸਾਰੇ ਭਾਰਤ ਦੇਸ਼ ਦੇ ਮੂਲ ਨਿਵਾਸੀ ਬਣਾਉਣਾ ਚਾਹੁੰਦੇ ਹਾਂ।
ਤਾਂ ਇਸ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੁੰਦੀ ਹੈ। ਦੂਜੀ ਵਾਰ ਆਮ ਆਦਮੀ ਪਾਰਟੀ ਇਸ ਸੀਟ ਤੇ ਕਾਬਜ਼ ਹੁੰਦੀ ਹੈ। ਤਾਂ ਇੱਕ ਸਾਲ ਦੇ ਲਈ ਇਹ ਵਿਧਾਇਕ ਚੁਣਿਆ ਗਿਆ। ਹਾਲਾਂਕਿ 2027 ਦੀਆਂ ਚੋਣਾਂ 'ਚ ਵੇਖਣਾ ਹੋਏਗਾ ਕਿ 2027 ਦੇ ਵਿੱਚ ਤਰਨਤਾਰਨ ਦੀ ਸੀਟ ਤੇ ਕੀ ਬਦਲਾਅ ਆਉਂਦਾ ਹੈ।